ਸਾਰੇ ਸਤਿਕਾਰ ਜੋ ਗੁਰੂ ਪਿਆਰੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਦਾਰਾ ਸਾਹਿਬ ਸ੍ਰੀ ਬਾਬਾ ਬਕਾਲਾ ਫਾਸਾਹੀ ਨੌਵੀਂ ਵਿਖੇ ਗੁਰਤੇਗ ਬਹਾਦਰ ਸਾਹਿਬ ਜੀ ਦਾ ਗੁਰਾਈ ਦੇਵਸ ਬੜੀ ਸਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ ਇਸ ਗੁਰਾਈ ਦੇਵਸ ਨੂੰ ਸਮਰਪਿਤ ਅੱਜ ਸ੍ਰੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਖੰਡ ਪਾਠ ਸਾਹਿਬ ਨੇ ਜਿਹੜੇ ਆਰੰਭ ਹੋ ਚੁੱਕੇ ਨੇ ਜਿਨ੍ਹਾਂ ਦੇ ਭੋਗ ਮਿਤੀ 11 ਤਰੀਕ ਨੂੰ ਪਾਏ ਜਾਣਗੇ ਤੇ ਇਸ ਗੁਰਾਈ ਦੇਵਸ ਨੂੰ ਸਮਰਪਿਤ ਕੱਲ ਨੂੰ ਗੁਰੂ ਕੀ ਨਗਰੀ ਬਾਬਾ ਬਕਾਲਾ ਸਾਹਿਬ ਵਿਖੇ ਇੱਕ ਮਹਾਨ ਨਗਰ ਕੀਰਤਨ ਜਿਹੜਾ ਸਜਾਇਆ ਜਾਵੇਗਾ ਅਤੇ ਮਿਤੀ 11 ਤਰੀਕ ਨੂੰ ਭੋਗਾਂ ਤੋਂ ਉਪਰੰਤ ਦੀਵਾਨ ਸਜਾਏ ਜਾਣਗੇ ਤੇ ਰਾਤਰੀ ਦੇ ਦੀਵਾਨ ਫੇਰ ਦਰਬਾਰ ਸਾਹਿਬ ਦੀ ਸਮਾਪਤੀ ਤੋਂ ਬਾਅਦ ਦੀਵਾਨ ਹਾਲ ਦੇ ਵਿੱਚ ਪਹਿਲਾਂ ਢਾਡੀ ਦਰਬਾਰ ਹੋਵੇਗਾ ਭਾਈ ਗੁਰਪ੍ਰੀਤ ਸਿੰਘ ਜੀ ਜਿਹੜੇ ਕੌਮ ਦੇ ਮਹਾਨ ਢਾਡੀ ਨੇ ਉਹ ਢਾਡੀ ਬਾਰਾਂ ਰਾਈ ਸੰਗਤਾਂ ਨੂੰ ਨਿਹਾਲ ਕੰਮਗੇ ਉਪਰੰਤ ਸਿੰਘ ਸਾਹਿਬ ਭਾਈ ਸਾਹਿਬ ਭਾਈ ਜਗਤਾਰ ਸਿੰਘ ਜੀ ਸਾਫਕਾ ਹੈਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ 9 ਵਜੇ ਤੋਂ ਲੈ ਕੇ 10 ਵਜੇ ਤੱਕ ਸੰਗਤਾਂ ਨੂੰ ਨਿਹਾਲ ਕਰਨਗੇ ਸਮੂਹ ਸੰਗਤਾਂ ਨੂੰ ਅਪੀਲ ਹੈ ਵੀ ਆਓ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਵੱਧ ਚੜ ਕੇ ਹਿੱਸਾ ਲਈਏ ਆਪ ਆਪਣੇ ਪਰਿਵਾਰਾਂ ਸਵੇਤ ਇਸ ਪ੍ਰੋਗਰਾਮ ਇਸ ਸਮਾਗਮ ਵਿੱਚ ਹਾਜ਼ਰੀ ਲਵਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ